ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, Tiwana Seed Store ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਕਿਸਾਨ ਵੀਰੋ, ਇਹ ਜਿਹੜੀ ਵੈਰਾਈਟੀ ਹੈਗੀ ਹੈ, ਇਹ ਹੈਗੀ ਹੈ ਆਪਣੀ ਕਣਕ ਦੀ ਜਿਹੜੀ ਨਵੀਂ ਕਿਸਮ ਆਈ ਹੈਗੀ ਹੈ HD 3385। ਤੇ ਦੇਖ ਸਕਦੇ ਆਪਾਂ ਸਾਰਾ ਤਕਰੀਬਨ ਤਕਰੀਬਨ ਬਾਹਰ ਆ ਚੁੱਕੀ ਹੈ। ਤੇ ਸਿੱਟੇ ਜਿਹੜੇ ਹੈਗੇ, ਸਿੱਟੇ ਆਪਾਂ ਦੇਖ ਸਕਦੇ ਹਾਂ ਕਿ ਕਾਫੀ ਲੰਮੇ ਸਿੱਟੇ ਨੇ। ਤੇ ਜਿਹੜਾ ਪੱਤਾ ਹੈਗਾ, ਪੱਤਾ ਵੀ ਕਾਫੀ ਚੌੜਾ, ਜਿਹੜਾ ਝੰਡਾ ਪੱਤਾ ਹੈਗਾ, ਝੰਡਾ ਪੱਤਾ ਦੇਖ ਸਕਦੇ ਆਪਾਂ ਕਿ ਕਾਫੀ ਜਿਹੜੇ ਹੈਗੇ ਨੇ ਚੌੜੇ ਨੇ ਇਹਦੇ। ਤੇ ਰੰਗ ਜਿਹੜੀ ਹੈਗੀ ਆ, ਰੰਗ ਤੇ ਵੀ ਬਿਲਕੁਲ ਗ੍ਰੀਨ ਹੈਗੀ ਆ, ਗ੍ਰੀਨਰੀ ਦੇ ਵਿੱਚ ਹੈ ਫਸਲ। ਇਹਦੀ ਜਿਹੜੀ ਬਿਜਾਈ ਹੈਗੀ ਹੈ, ਬਿਜਾਈ ਆਪਾਂ ਨੇ ਕੀਤੀ ਸੀਗੀ ਇਹਦੀ 5 ਨਵੰਬਰ ਨੂੰ। ਤੇ ਬਾਕੀ ਕੋਈ ਹੋਰ ਕਿਸੇ ਕਿਸਮ ਦੀ ਜਿਹੜੀ ਹੈਗੀ ਕੋਈ ਦਿੱਕਤ ਜਿਹੜੀ ਨਹੀਂ ਆਈ ਹੈਗੀ ਫਸਲ ਦੇ ਵਿੱਚ। ਆਪਾਂ ਦੇਖ ਸਕਦੇ ਹਾਂ ਕਿ ਪੂਰੀ ਵਧੀਆ ਫਸਲ ਖੜੀ ਹੈ। ਬਾਕੀ ਜਦੋਂ ਦਾਣੇ ਪੱਕ ਗਏ ਉਦੋਂ ਪਤਾ ਚੱਲੂਗਾ ਕਿ ਕਿੰਨੇ ਕੁ ਦਾਣੇ ਹੈਗੇ ਆ ਇੱਕ ਬੱਲੀ ਦੇ ਵਿੱਚ। ਤੇ ਫਿਲਹਾਲ ਠੀਕ ਲੱਗ ਰਹੀ ਹੈ ਫਸਲ। ਤੇ ਬਾਕੀ ਆਪਾਂ ਹੋਰ ਇਹਦੀ ਇੱਕ ਵੀਡੀਓ ਬਣਾ ਦਾਂਗੇ ਜਦੋਂ ਥੋੜੀ ਜੀ ਪਕਾ ਵੱਲ ਨੂੰ ਗਈ ਫਸਲ। ਤੇ ਬਾਕੀ ਜਿਹੜੀ ਫਾਈਨਲ ਰਿਪੋਰਟ ਹੈਗੀ ਆ, ਉਹ ਫਿਰ ਬਾਅਦ ਦੇ ਵਿੱਚ ਆਪਾਂ ਦੇਖਾਂਗੇ ਕਿ ਕਿਸ ਤਰ੍ਹਾਂ ਦਾ ਇਹਦਾ ਝਾੜ ਵਗੈਰਾ ਜਿਹੜਾ ਹੈਗਾ ਉਹ ਰਿਹਾ। ਇਹ ਸੂਰਜ ਦੀ ਲਿਸ਼ਕੋਰ ਪੈ ਰਹੀ ਹੈ, ਇਹਦੇ ਕਰਕੇ ਯੈਲੋ ਯੈਲੋ ਜਿਹੇ ਲੱਗ ਰਹੇ ਨੇ ਇਹਦੇ ਸਿੱਟੇ, ਪਰ ਜਿਹੜੇ ਅਸਲ ਦੇ ਵਿੱਚ ਹੈਗੇ ਆ, ਦੇਖ ਸਕਦੇ ਆ ਛਾਂ ਦੇ ਵਿੱਚ ਕਰਾਂਗੇ ਇਹਨੂੰ ਤਾਂ ਬਿਲਕੁਲ ਓਕੇ ਹੈਗੇ ਆ। ਸੋ ਠੀਕ ਹੈ ਜੀ, ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ ਸਾਰਿਆਂ ਦਾ।